ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Punjab ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਦੇ ਚੱਲਦੇ ਹੋਏ ਕਈ ਜਗ੍ਹਾ ਤੇ ਨੁਕਸਾਨ ਦੀਆਂ ਖਬਰਾਂ ਮਿਲ ਰਹੀਆਂ ਹਨ। ਉੱਥੇ ਹੀ nangal ਹਾਈਡਲ ਨਹਿਰ ਅਤੇ anandpursahib ਹਾਈਡਲ ਨਹਿਰ ਦੇ ਵਿੱਚ ਪਾੜ ਪੈਣ ਦੀਆਂ ਖਬਰਾਂ ਸਾਹਮਣੇ ਆਈਆਂ ਹਨ। ਇਹਨਾਂ ਨਹਿਰਾਂ ਦੇ ਵਿੱਚ ਪਾੜ ਪੈਣ ਤੋਂ ਬਾਅਦ ਨਹਿਰਾਂ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡ ਦਿੱਤਾ ਗਿਆ ਹੈ, ਜਿਸ ਦੀ ਮਾਰ ਕਿਤੇ ਨਾ ਕਿਤੇ ਬੇਲੇ ਦੇ ਲਾਗੇ ਪੈਣ ਵਾਲੇ ਪਿੰਡਾਂ ਦੇ ਉੱਤੇ ਜ਼ਰੂਰ ਪਈ ਹੈ। ਪਰ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਜੇਕਰ ਬੀਬੀਐਮਬੀ ਦੀ ਨਹਿਰ nangal ਹਾਈਡਲ ਅਤੇ punjab ਸਰਕਾਰ ਦੀ ਨਹਿਰ ਸ਼੍ਰੀ anandpursahib ਹਾਈਡਲ ਨਹਿਰ ਦੇ ਵਿੱਚ ਪਾੜ ਪੈ ਜਾਂਦੀ ਹੈ, ਤਾਂ ਉਸ ਨੂੰ ਠੀਕ ਕਰਨ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਇੰਤਜ਼ਾਮਾਂ ਦੀ ਪੋਲ ਜ਼ਰੂਰ ਖੁੱਲ ਜਾਂਦੀ ਹੈ, ਕਿਉਂਕਿ ਜਦੋਂ ਇਹਨਾਂ ਨਹਿਰਾਂ ਦੇ ਵਿੱਚ ਪਾੜ ਪੈ ਜਾਂਦੀ ਹੈ ਤਾਂ ਸਥਾਨਿਕ ਵਸਨੀਕਾਂ ਵੱਲੋਂ ਇਕੱਠੇ ਹੋ ਕੇ ਬੋਰੀਆਂ ਭਰ ਕੇ ਇਸ ਪਾੜ ਵਾਲੀ ਜਗ੍ਹਾ ਉੱਤੇ ਮਿੱਟੀ ਦੀਆਂ ਭਰੀਆਂ ਹੋਈਆਂ ਬੋਰੀਆਂ ਸਥਾਨਿਕ ਵਸਨੀਕਾਂ ਵੱਲੋਂ ਲਗਾਈਆਂ ਜਾਂਦੀਆਂ ਨੇ। ਪਰ ਮੌਕੇ ਉੱਤੇ ਚਾਹੇ ਬੀਬੀਐਮਬੀ ਦੀ ਗੱਲ ਕਰੀਏ ਜਾਂ ਫਿਰ punjab ਸਰਕਾਰ ਦੀ ਗੱਲ ਕਰੀਏ ਤਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਇੰਤਜ਼ਾਮ ਕੀਤੇ ਨਹੀਂ ਹੁੰਦੇ, ਕਿਉਂਕਿ ਇਹ ਇੱਕ ਮੌਲਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਪ੍ਰਸ਼ਾਸਨ ਅਤੇ ਬੀਬੀਐਮਬੀ ਦੀ। ਪਰ ਪ੍ਰਸ਼ਾਸਨ ਵੱਲੋਂ ਅਤੇ ਬੀਬੀਐਮਬੀ ਵੱਲੋਂ ਇਹਨਾਂ ਪਏ ਹੋਏ ਪਾੜਾਂ ਨੂੰ ਬੰਦ ਕਰਨ ਦੇ ਲਈ ਕੋਈ ਉਚਿਤ ਪ੍ਰਬੰਧ ਕਰਨ ਦੇ ਲਈ ਉਹਨਾਂ ਦੀ ਟੀਮ ਦੇ ਐਫਰਟਸ ਵੇਖਣ ਨੂੰ ਨਹੀਂ ਮਿਲਦੇ, ਬਲਕਿ ਸਥਾਨਿਕ ਵਸਨੀਕਾਂ ਵੱਲੋਂ ਇਸ ਦੇ ਲਈ ਐਫਰਟਸ ਕੀਤੇ ਜਾਂਦੇ ਹਨ। ਤੇ ਚਲੋ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਦੇ ਸੰਬੰਧੀ ਸਥਾਨਿਕ ਵਸਨੀਕਾਂ ਵੱਲੋਂ ਕਿਸ ਪ੍ਰਕਾਰ ਦਾ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਦਾ ਕੀ ਕਹਿਣਾ ਹੈ।
ਸਰਕਾਰ ਦੀ ਨਾਕਾਮੀ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਉਹ ਨਹਿਰ ਹੈ, ਇੱਕ ਥੋੜਾ ਜਿਹਾ ਪਾੜ ਪੈਣ ਦੇ ਕਾਰਨ ਉਹ ਬੰਦ ਕਰਤੀ। ਬੰਦ ਕਰਨ ਤੋਂ ਬਾਅਦ ਜਿਹੜਾ ਪਾਣੀ ਉਹ ਇੱਧਰ ਨੂੰ ਛੱਡਿਆ, ਜੇ ਉਹ ਟਾਈਮ ਦੀ ਬੇਲੇ ਵੱਲੋਂ ਜਿਹੜਾ ਪਾਣੀ ਛੱਡਿਆ ਇਹਨਾਂ ਨੇ ਆਪਣਾ ਭੱਕ nangal dam ਤੋਂ, ਜੇ ਉਹ ਟਾਈਮ ਦੀ ਉਹਦੀ ਰਿਪੇਅਰ ਕਰ ਦਿੰਦੇ ਜਾਂ ਉਹਦਾ ਜਿਵੇਂ ਜਿਵੇਂ ਉਹ ਮੰਗਦੀ ਹੈ ਰਿਪੇਅਰ ਉਸ ਤਰ੍ਹਾਂ ਕਰ ਦਿੰਦੇ, ਤਾਂ ਸ਼ਾਇਦ ਜਿਹੜੇ ਇੰਨੇ ਮਾੜੇ ਹਾਲਾਤ ਹੈ ਉਹ ਨਹੀਂ ਹੋਣੇ। ਤੇ ਮਸਲਾ ਇਹ ਹੈ ਰਾਣਾ ਜੀ ਕਿ ਹੁਣ ਰਾਤ ਵੀ ਇੱਕ ਡਬੜ ਦਾ ਵੀ ਚੱਲ ਰਿਹਾ ਤਾਂ ਫੇਸਬੁੱਕ ਤੇ ਨਿਊਜ਼ ਪੇਜ, ਉਹ ਨਹਿਰ ਨੂੰ ਪਾੜ ਪੈ ਗਿਆ, ਉੱਥੇ ਅੰਨ੍ਹੇਵਾਹ ਲੋਕ ਇਕੱਠੇ ਹੋ ਗਏ। ਨੌਜਵਾਨਾਂ ਨੂੰ ਮਤਲਬ ਇੱਕ ਵਧੀਆ ਗੱਲ ਹੈ ਕਿ ਜਿੱਥੇ ਕੋਈ ਮੈਸੇਜ ਮਿਲਦਾ, ਸਾਡਾ ਨੌਜਵਾਨ ਭਾਈਚਾਰਾ ਬਹੁਤ ਵਧੀਆ ਤਰੀਕੇ ਨਾਲ ਇਕੱਠਾ ਹੋ ਜਾਂਦਾ। ਸੋ ਇੱਥੇ ਸਰਕਾਰ ਦੀ ਜਿਹੜੀ ਨਿਕੰਮੀ ਇਹ ਹੈ ਵੀ ਸਰਕਾਰ ਨੇ ਉੱਥੇ ਕੀ ਕੀਤਾ। ਆਪਾਂ ਮੰਨ ਲਓ ਮੈਂ ਉੱਥੇ ਮੌਕੇ ਤੇ ਮੌਜੂਦ ਹੋਵਾਂ, ਜੇ ਮੇਰਾ ਕੋਈ ਕੰਮ ਹੀ ਨਾ ਹੋਵੇ, ਮੈਂ ਉੱਥੇ ਖੜ ਕੇ ਵੀ ਕੀ ਕਰਨਾ? ਮੇਰੇ ਖੜੇ ਦਾ ਫਾਇਦਾ ਤਾਂ ਜੇ ਮੈਂ ਲੋਕਾਂ ਦੇ ਕੰਮ ਆ ਸਕਾਂ। ਬੋਰੀਆਂ ਚੱਕਣ ਨੂੰ ਤਾਂ ਮੈਂ ਵੀ ਬੋਰੀਆਂ ਚੱਕ ਕੇ ਮੋਢੇ ਲਾ ਕੇ ਲੈ ਜਾਂਦਾ, ਪਰ ਜੇ ਇਹੀ ਕੰਮ ਕਰਨਾ ਫਿਰ ਸਰਕਾਰ ਦਾ ਕਿਆ ਕਰਨਾ? ਜੇ ਸਰਕਾਰ ਦੇ ਕੰਮ ਨੌਜਵਾਨਾਂ ਨੂੰ ਕਰਨੇ ਪੈ ਰਹੇ ਤਾਂ ਨੌਜਵਾਨਾਂ ਦਾ ਬੜਾ ਧੰਨਵਾਦ ਹੈ ਕਿ ਇਸ ਛੋਟੇ ਜਿਹੇ ਸੱਦੇ ਤੇ ਨੌਜਵਾਨ ਸਾਡੇ ਇਕੱਠੇ ਹੋ ਜਾਂਦੇ। ਇਸ ਕਰਕੇ ਉਹ ਰਲ ਮਿਲ ਕੇ ਉਹਨਾਂ ਨੇ ਕਰਤਾ। ਜੇ ਉਹਦੀ ਰਿਪੇਅਰ ਵਗੈਰਾ ਜਾਂ ਕੁਝ ਵੀ ਸਮੇਂ ਸਿਰ ਕਰਿਆ ਹੁੰਦਾ ਤਾਂ ਜਿਹੜੇ ਆਹ ਦਿਨ ਆਣੇ ਤੇ ਦੇਖਣੇ ਨਹੀਂ ਪੈਣੇ। ਪਾਣੀ ਤਾਂ ਚਲੋ ਲਗਾਤਾਰ ਬਾਰਿਸ਼ ਹੋ ਰਹੀ ਆ, ਪਾਣੀ ਆ ਰਿਹਾ, ਇਹ ਕੁਦਰਤੀ ਆਫਤ ਹੈ, ਝੱਲਣੀ ਪੈਣੀ। ਸਾਡੀ ਭਾਰਤੀ ਕਿਸਾਨ ਯੂਨੀਅਨ ਸ਼੍ਰੀ anandpursahib ਹਰ ਵੇਲੇ ਇਸ ਚੀਜ਼ ਤੇ ਨਜ਼ਰ ਵੀ ਰੱਖ ਰਹੀ ਹੈ। ਅਸੀਂ ਵੀ ਉਹਨਾਂ ਵੱਲੋਂ local ਦੇਖ ਰਹੇ ਹਾਂ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ, ਲੋਕਾਂ ਕੋਲ ਪੁੱਜਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੋ ਸਰਕਾਰ ਨੇ ਕਰਨਾ ਉਹ ਅਸੀਂ ਨਹੀਂ ਕਰ ਸਕਦੇ। ਮੌਜੂਦਾ ਸਰਕਾਰ ਦਾ ਜਿਹੜਾ ਫਰਜ਼ ਹੁੰਦਾ ਉਹ ਸਰਕਾਰ ਨੇ ਹੀ ਨਿਭਾਉਣਾ। ਤੁਸੀਂ ਰਾਣਾ ਜੀ ਖੁਦ ਸ਼ਾਇਦ ਕਵਰੇਜ ਕਰੀ ਹੋਣੀ, ਤੁਸੀਂ ਦੇਖਿਆ ਹੀ ਹੋਣਾ, ਇਹ ਨੌਜਵਾਨਾਂ ਦੇ ਇੰਨਾ ਹੜ੍ਹ ਤਾਂ ਜਿਨ੍ਹਾਂ ਨੇ ਰਲ ਮਿਲ ਕੇ ਸਾਰਾ ਕੁਝ ਇੰਨਾ ਬੰਨ੍ਹ ਦਿੱਤਾ।
ਜੇ ਅੱਛਾ ਹੈ ਵੀ ਰਸਤਾ ਵੀ ਛੋਟਾ ਜਿਹਾ ਤਾ, ਜੇ ਰਸਤਾ ਹੋਰ ਥੋੜਾ ਖੁੱਲਾ ਹੁੰਦਾ ਤਾਂ ਵਿੱਚ ਬੰਦੇ ਬਹੁਤ ਮੁੜ ਗਏ। ਨੌਜਵਾਨ ਸਾਡੇ ਸਾਨੂੰ ਵਾਪਸੀ ਆਉਂਦੇ ਮਿਲੇ, ਅਸੀਂ ਵੀ ਮੌਕੇ ਤੇ ਗਏ, ਨੌਜਵਾਨ ਵਾਪਸੀ ਆਉਂਦੇ ਮਿਲੇ, ਕਹਿੰਦੇ ਭਾਜੀ ਉੱਥੇ ਦੁਨੀਆ, ਨੌਜਵਾਨ ਸਾਡੇ ਬਹੁਤ ਇਕੱਠੇ ਹੋ ਗਏ। ਇਕੱਠੇ ਹੋਣ ਦੇ ਨਾਲ ਹੋਰ ਵੈਸੇ ਜਿੱਦਾਂ ਇਸ ਸਾਈਡ ਨਹਿਰ ਚੱਲਦੀ ਸੀ, ਜਗ੍ਹਾ ਘੱਟ ਹੋਣ ਦੇ ਨਾਲ ਵੈਸੇ ਹੀ ਖਤਰਾ ਤਾਂ ਕੋਈ ਮਤਲਬ 19-21 ਗੱਲ ਨਾ ਹੋ ਜਾਵੇ, ਪਰ ਉਹਦੇ ਵਿੱਚ ਪ੍ਰਸ਼ਾਸਨ ਦਾ ਕੋਈ ਇਹੋ ਜਿਹਾ ਅਹਿਮ ਰੋਲ ਨਹੀਂ ਲੱਗਿਆ ਜਿਹਦਾ ਕੋਈ ਪ੍ਰਸ਼ਾਸਨ ਦਾ ਕੋਈ ਸਾਥ ਮਿਲੇ। ਇਹ ਤਾਂ ਪੰਜਾਬੀਆਂ ਨੂੰ ਜਾਂਦਾ ਜੀ, ਸਰਕਾਰਾਂ ਨੂੰ ਤਾਂ ਇਹਦੇ ਵਿੱਚ ਕੁਝ ਨਹੀਂ ਹੈ, ਸਰਕਾਰਾਂ ਦਾ ਤਾਂ ਕੋਈ ਰੋਲ ਨਹੀਂ ਹੈ। ਸਰਕਾਰਾਂ ਨੇ ਤਾਂ ਉਧਰ ਖਤਰਾ ਦੇਖਾ, ਉਹ ਬੰਦ ਕਰਕੇ ਸਾਡੇ ਬੰਦੇ ਡੁਬੋ ਦੇਣੇ ਆ ਇੱਧਰ। ਇਹੀ ਕੁਝ ਕਰ ਸਕਦੀ ਸਰਕਾਰ। ਉਧਰੋਂ ਬੰਦ ਕਰਤਾ ਯਾਰ, ਇਹੋ ਜਿਹੇ ਸਮੇਂ ਦੇ ਵਿੱਚ ਤੁਸੀਂ ਨਹਿਰਾਂ ਬੰਦ ਕਰਨ ਲੱਗ ਪਏ, ਜਦੋਂ ਸਾਰੀ ਪੰਜਾਬ ਦੇ ਉੱਤੇ ਆਫਤ ਆਈ ਆ, ਤੁਸੀਂ ਨਹਿਰਾਂ ਬੰਦ ਕਰਨ ਦੀ ਨੌਬਤ ਆ ਗਈ, ਤਾਂ ਮਤਲਬ ਸਰਕਾਰ ਦੀ ਨਾਕਾਮੀ ਹੈ। ਸਮੇਂ ਸਿਰ ਇਹਨੂੰ ਰਿਪੇਅਰ ਕਰਿਆ ਹੁੰਦਾ, ਸਮੇਂ ਸਿਰ ਉਹ SYL ਨਹਿਰ ਦਾ ਜੋ ਵੀ ਹੈ ਕਰਿਆ ਹੁੰਦਾ, ਜਿਹੜੀ ਬਣਦੀ ਉਹਦੀ ਮਤਲਬ ਰਿਪੇਅਰ ਕਰੀ ਹੁੰਦੀ ਤਾਂ ਇੰਨੇ ਦਿਨ ਨਹੀਂ ਆਣੇ ਤੇ ਇੰਨੀ ਨੌਬਤ ਨਹੀਂ ਆਣੀ ਸੀ। ਇਹ ਤਾਂ ਪੰਜਾਬੀਆਂ ਦਾ ਇੱਕ ਮਤਲਬ ਹੌਸਲਾ ਹੈ, ਪੰਜਾਬੀ ਬੁਲੰਦ ਹੈ। ਹੁਣ ਵੀ ਕੋਈ ਕਿਤੇ ਚਾਰਾ ਲੈ ਕੇ ਜਾ ਰਿਹਾ, ਕਿਤੇ ਕੋਈ ਤੂੜੀ ਦੀ ਸੇਵਾ ਕਰ ਰਿਹਾ, ਕਿਤੇ ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਇਹ ਸਾਰਾ ਕੁਝ ਨੌਜਵਾਨ ਪੀੜ੍ਹੀ ਕਰ ਰਹੀ ਸਾਡੀ। ਹਾਲਾਤ ਤਾਂ ਦੇਖੋ ਸਰ ਦੇ ਵਿੱਚ ਸਭਨਾਂ ਦੇ ਵਿੱਚ ਡਰ ਦਾ ਮਾਹੌਲ ਹੈ। ਆ ਤੁਸੀਂ ਆ ਪਿਛਲੇ ਪਾਸੇ ਵੀ ਦੇਖਿਆ ਹੋਣਾ, ਸਾਰੇ ਲੋਕਾਂ ਦੇ ਵਿੱਚ ਹੈ, ਪਹਿਲਾਂ ਨਾਲੋਂ ਪਾਣੀ ਦੀ ਕਮੀ ਹੈ, ਪਰ ਵੈਸੇ ਇੱਕ ਮਤਲਬ ਅਫਵਾਹ ਬੜੀਆਂ ਤਕੜੀਆਂ ਫੈਲ ਰਹੀਆਂ ਕਿ ਇੰਨਾ ਛੱਡਿਆ ਜਾ ਰਿਹਾ, ਇੰਨਾ ਛੱਡਿਆ ਜਾ ਰਿਹਾ, ਪਰ ਅਸਲ ਜਿਹੜੀ ਕਹਾਣੀ ਉਹ ਕੋਈ ਨਹੀਂ ਦੱਸਦਾ। ਅਸਲ ਕਹਾਣੀ ਨਾਲ ਜੇ ਕਿਸੇ ਨੂੰ ਵਾਕਫ ਕਰਾਇਆ ਜਾਵੇ ਤਾਂ ਵਧੀਆ ਗੱਲ ਹੈ। ਤੇ ਮਤਲਬ ਜੋ ਵੀ ਹੈ ਇਹ ਸਾਡੇ ਪੰਜਾਬੀ ਭਰਾ ਰਲ ਮਿਲ ਕੇ ਕਰ ਰਹੇ ਆ। ਪੰਜਾਬ ਦੇ ਜਿਹੜੇ ਆਪਣੇ ਲੋਕ ਇੱਕ ਦੂਜੇ ਦੀ ਪੰਜਾਬੀ ਦੀ ਸਹਾਇਤਾ ਕਰ ਰਹੇ ਆ। ਤੁਸੀਂ ਉਧਰ ਵੀ ਦੇਖਿਆ ਹੋਣਾ, ਡੇਰਾ ਬਾਬਾ ਨਾਨਕ ਵੀ ਲੋਕ ਟਰਾਲੀਆਂ ਦੀ ਟਰਾਲੀਆਂ ਭਰ ਕੇ ਸਾਡੇ ਏਰੀਆ ਵਾਲੇ ਉਧਰ ਜਾ ਰਹੇ, ਤਾਂ ਇੱਥੇ ਤਾਂ ਲੋਕਾਂ ਨੇ ਖੜਨਾ ਹੀ ਹੈ। ਪਰ ਸਰਕਾਰ ਦਾ ਇਹਦੇ ਵਿੱਚ ਕੋਈ ਇਹੋ ਜਿਹਾ ਦਿਖ ਨਹੀਂ ਰਿਹਾ ਜਿਹੜੀ ਕੋਈ ਸਰਕਾਰ ਦੀ ਅਸੀਂ ਕਹਿ ਸਕਦੇ ਕਿ ਆਹ ਕੰਮ ਸਰਕਾਰ ਨੇ ਖਰਾ ਕੀਤਾ।
ਮੈਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਹੈ, ਜਿਨ੍ਹਾਂ ਨੇ ਫੌਰੀ ਤੌਰ ਤੇ ਆ ਕੇ ਮੋਰਚਾ ਸੰਭਾਲਿਆ। nangal ਤੋਂ ਜਿਹੜੀ ਦੋ ਨਹਿਰਾਂ ਨਿਕਲਦੀ ਹੈ, ਇੱਕ BBMB operate ਕਰਦੀ ਹੈ, ਇੱਕ SYL ਹੈ, ਇੱਕ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ। ਦੋਨਾਂ 'ਚ ਪਾੜ ਪੈਂਦਾ ਹੈ। ਅੱਜ 3 ਦਿਨ ਹੋ ਗਏ, ਨਾ BBMB ਵੱਲੋਂ ਕੋਈ ਜਿਹੜਾ ਪੱਕਾ ਜਿਹੜਾ ਉਹਦਾ ਹੱਲ ਹੈ ਉਹ ਕੱਢਿਆ ਗਿਆ, ਨਾ SYL ਦਾ ਜਿਹੜਾ ਪੱਕਾ ਹੱਲ ਹੈ ਕੱਢਿਆ ਗਿਆ। ਤੇ ਜਿਹੜਾ ਮੌਕੇ ਤੇ ਜੋ ਸਰਕਾਰ ਵੱਲੋਂ ਪ੍ਰਸ਼ਾਸਨ ਦਾ ਉੱਥੇ ਕੋਈ ਬੰਦਾ ਨਹੀਂ ਪੁੱਜਿਆ। ਜਿਹੜਾ 2-3 ਦਿਨ ਪਹਿਲਾਂ ਜੋ ਹੋਇਆ, ਸਾਰਿਆਂ ਨੂੰ ਪਤਾ ਹੈ ਕਿ ਉਧਰਲਾ ਪਾਣੀ ਬੰਦ ਕਰਕੇ ਸਾਡੇ ਬੇਲਿਆਂ ਦੇ ਲੋਕ ਹੜਾ ਦਿੱਤੇ। ਕਿੰਨਾ ਨੁਕਸਾਨ ਹੈ। ਅੱਜ ਜੇ ਉਹਦਾ 3-4 ਦਿਨ ਪਹਿਲਾਂ ਉਸ ਨਹਿਰ ਦਾ ਜੇਕਰ ਕੰਮ ਹੁੰਦਾ ਹੈ, ਹੋ ਗਿਆ ਸੀਗਾ, ਫਿਰ ਪਾਣੀ ਫਿਰ ਵੀ ਉਸ ਨਹਿਰ 'ਚ ਨਹੀਂ ਛੱਡਿਆ ਸਾਡੇ ਬੇਲਿਆਂ ਵੱਲ ਨੂੰ, ਜਿਹੜਾ ਬੇਲਾ ਧਿਆਨੀ ਤੋਂ ਲੈ ਕੇ ਬੇਲਾ ਰਾਮਗੜ੍ਹ ਤੱਕ ਹੈ, ਪਾਣੀ ਸਾਰਾ ਇੱਧਰ ਸਾਡੇ ਲੋਕਾਂ ਨੂੰ ਹੜਾਉਣ ਵਾਸਤੇ ਪਾਣੀ ਛੱਡਿਆ ਹੋਇਆ। ਮੈਂ ਬਾਕੀ ਗੱਲ ਕਰਦਾ ਕਿ SYL ਹੈ ਚਾਹੇ ਜਿਹੜੀ ਇਹ ਦੋਨੋਂ ਨਹਿਰਾਂ ਹੈ, ਇਹਨਾਂ ਦੀ ਜਿਹੜਾ ਸਫਾਈ ਦਾ ਕੰਮ ਹੈ ਇਹ ਹਰ ਬਰਸਾਤਾਂ ਤੋਂ ਪਹਿਲਾਂ ਕੀਤਾ ਜਾਂਦਾ, ਪਰ 3-4 ਸਾਲਾਂ ਤੋਂ ਲਗਾਤਾਰ ਨਹੀਂ ਹੋਇਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਜਿਹੜਾ ਕੰਮ ਕਰਦੇ ਸੀ BBMB welfare, 50 ਤੋਂ 60 ਨੌਜਵਾਨ ਸੀਗੇ ਜਿਹੜੇ ਡੇਲੀ ਬੇਸ ਤੇ ਸੀਗੇ, ਉਹ ਕਰਦੇ ਸੀਗੇ। ਉਹਨਾਂ ਨੂੰ ਹਟਾ ਕੇ ਹੁਣ ਜਿਹੜੀਆਂ ਬੀਬੀਆਂ ਸਾਡੀਆਂ ਨਰੇਗਾ ਦੇ ਵਿੱਚ ਕੰਮ ਕਰਦੀਆਂ, ਉਹਨਾਂ ਤੋਂ ਸਫਾਈ ਕਰਾਈ ਜਾਂਦੀ ਸੀ। ਉਹਨਾਂ ਨੇ ਦੱਸੋ, ਉਹਨਾਂ ਨੇ ਕਿਹੜਾ ਨਹਿਰ 'ਚ, ਨਾ ਉਹਨਾਂ ਕੋਲ ਕੋਈ ਸੇਫਟੀ ਪ੍ਰੋਵੀਜ਼ਨ ਹੈ, ਨਾ ਕੁਛ ਹੈ, ਨਹਿਰ ਦੇ ਅੰਦਰ ਤੱਕ ਦੀ ਸਫਾਈ ਹੋਈ ਨਹੀਂ। ਇਹ ਸਿਰਫ ਇੱਕ ਸਰਕਾਰ ਦੀ ਜਿਹੜੀ ਨਲਾਇਕੀ ਹੈ, ਪ੍ਰਸ਼ਾਸਨ ਦੀ ਨਲਾਇਕੀ ਹੈ। ਬਰਸਾਤਾਂ ਤੋਂ ਪਹਿਲਾਂ ਜਿਹੜੀ ਨਹਿਰਾਂ ਸਾਫ਼ ਹੋਣੀਆਂ, ਉਹ ਨਹੀਂ ਹੋਈਆਂ।
ਜਿਸ ਕਰਕੇ ਸਾਡੇ ਲੋਕਾਂ ਨੂੰ ਬੇਲਾ ਧਿਆਨੀ ਤੋਂ ਲੈ ਕੇ ਬੇਲਾ ਰਾਮਗੜ੍ਹ, ਗਾਜੀਪੁਰ, ਚੰਦਪੁਰ ਤੱਕ ਇਹ ਲੋਕਾਂ ਨੂੰ ਸਰਕਾਰ ਦਾ ਖਮਿਆਜਾ ਭੁਗਤਣਾ ਪਿਆ।
ਕਿਹਨੇ ਮੋਰਚਾ ਸੰਭਾਲਿਆ?
ਮੈਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ, ਪੰਜਾਬ ਸਰਕਾਰ ਬੇਸ਼ੱਕ ਮੌਕੇ ਤੇ ਪੁੱਜ ਗਈ, ਇੱਕ ਬੋਰੀ ਚੱਕ ਲਈ, ਕੱਪੜੇ ਲਿਬੜ ਗਏ, ਮੈਂ ਉਸ ਚੀਜ਼ 'ਚ ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਪਰ ਸਰਕਾਰ ਵੱਲੋਂ ਨਾ ਕੋਈ ਮਸ਼ੀਨਰੀ ਦਾ ਪ੍ਰਬੰਧ ਹੋਇਆ, ਇੱਕ ਬੋਰੂ ਦਾ ਪ੍ਰਬੰਧ ਨਹੀਂ ਹੋਇਆ। ਬਾਬਿਆਂ ਨੂੰ ਕੋਈ ਕ੍ਰੈਡਿਟ ਨਹੀਂ ਦੇ ਰਿਹਾ, ਕਿਉਂਕਿ ਸੜਕਾਂ ਬਣਾਤੀਆਂ ਉਹਨੇ, ਪੁਲ ਬਣਾਤੇ ਉਹਨੇ, ਨਹਿਰਾਂ ਦੀਆਂ ਜਿਹੜੀ ਰਿਪੇਅਰ ਕਰਵਾਉਣੀ ਸੀ ਉਹਨੇ ਉਹ ਕਰਵਾਤੀ, ਪਰ ਕਿਸੇ ਝਾੜੂ ਸਰਕਾਰ ਨੇ ਕਿਸੇ ਨੇ ਬਾਬਿਆਂ ਨੂੰ ਕ੍ਰੈਡਿਟ ਨਹੀਂ ਦਿੱਤਾ। ਜਿਸ ਕਰਕੇ ਮੈਂ ਇਹ ਕਹਿੰਦਾ ਕਿ ਜਿਹੜੀ ਇਹ ਨਹਿਰਾਂ ਨੌਜਵਾਨ ਹੈ ਸਾਡੇ ਬਾਬੇ ਸੀਗੇ, ਬਾਬੇ ਐਟ ਏ ਟਾਈਮ ਪੁੱਜ ਗਏ, ਉਹਨੀ ਆਪਣੀਆਂ ਮਸ਼ੀਨਰੀਆਂ ਸੀਗੀਆਂ, ਉਹ ਖੜੀਆਂ ਕਰ ਦਿੱਤੀਆਂ, ਬੋਰੂਆਂ ਦੇ ਬੋਰੂ ਲੈ ਕੇ ਆ ਗਏ। ਮਤਲਬ ਮੈਂ ਜਿਹੜਾ ਕ੍ਰੈਡਿਟ ਹੈ ਇਹ ਬਾਬਿਆਂ ਦਾ, ਨੌਜਵਾਨਾਂ ਦਾ, ਸਰਕਾਰ ਹੀ ਜਿਹੜੇ ਸਰਕਾਰ ਦੇ ਨਲਾਇਕੀ ਕਰਕੇ ਇਹ ਸਾਡੇ ਲੋਕਾਂ ਨੂੰ ਇਹਦਾ ਖਮਿਆਜਾ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਸਰਕਾਰ ਦਾ ਰੋਲ ਹੈ ਉਹ ਹੁੰਦਾ ਪ੍ਰਸ਼ਾਸਨ ਨੂੰ ਬਰਸਾਤ ਤੋਂ ਪਹਿਲਾਂ ਅਲਰਟ ਕਰਨਾ। ਇੱਥੇ ਮੈਨੂੰ ਤਾਂ ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਦਿਖਦੀ ਪਈ। ਦੂਜੀ ਗੱਲ ਇਹ ਹੈ ਕਿ ਅੱਜ 3 ਦਿਨ ਹੋ ਗਏ, ਹਜੇ ਤੱਕ ਪਾਣੀ ਨਹੀਂ ਉਹਦੇ 'ਚ ਛੱਡਿਆ, ਨਾ ਉਹਦੀ ਬੀਬੀਐਮਬੀ ਵੱਲੋਂ ਰਿਪੇਅਰ ਹੋਈ, ਨਾ ਸਰਕਾਰ ਵੱਲੋਂ ਕੋਈ ਆਰਡਰ ਦਿੱਤੇ ਗਏ। ਤੇ ਜੇਕਰ ਮੈਂ ਕਹਿੰਦਾ ਕਿ ਸਿਰਫ ਸਰਕਾਰ ਹੁੰਦੀ ਰਿਪੇਅਰ ਕਰਨ ਵਾਸਤੇ, ਜਿਸ ਸਰਕਾਰ ਕੋਲੋਂ ਇੱਕ ਬੋਰੂ ਦਾ ਅਰੇਂਜਮੈਂਟ ਨਹੀਂ ਹੋਇਆ, ਕਿਆ ਅਸੀਂ ਸੋਚ ਸਕਦੇ ਕਿ ਉਹ ਐਡੀ ਵੱਡੀ ਜਿਹੜਾ ਪਾੜ ਪਿਆ ਸੀਗਾ, ਜਿਹੜਾ ਨੁਕਸਾਨ ਹੋਇਆ, ਉਹ ਸਰਕਾਰ ਵੱਲੋਂ ਨਹਿਰ ਠੀਕ ਹੋ ਸਕਦੀ? ਬੋਰੀਆਂ ਸਾਰੀ ਬਾਬਿਆਂ ਦਾ, ਉਸ ਜਿਹੜਾ ਬੋਰੀਆਂ ਦਾ ਅਰੇਂਜਮੈਂਟ ਸੀ, ਮਸ਼ੀਨਰੀਆਂ ਦਾ ਅਰੇਂਜਮੈਂਟ ਸੀਗਾ, ਉਹ ਸਾਰਾ ਬਾਬੇ ਵੱਲੋਂ ਕੀਤਾ। ਇਹ ਤਾਂ ਸਿਰਫ ਅਸੀਂ ਚਲੋ ਡਿਊਟੀ ਬਣਦੀ ਹੈ, ਪਰ ਅੱਜ ਤੱਕ ਪ੍ਰਸ਼ਾਸਨ ਨੂੰ ਕੋਈ ਆਰਡਰ ਨਹੀਂ ਹੋਏ ਕਿ ਤੁਸੀਂ ਆਹ ਕੰਮ ਕਰੋ, ਆਹ ਨਾ ਕਰੋ। ਮਤਲਬ ਜਿਹੜੀ ਸਰਕਾਰ ਆ ਰੱਬ ਭਰੋਸੇ। ਹਵਾਈ ਤੋਂ ਵੀ ਉੱਪਰ ਜੇ ਕੋਈ ਹੈ ਇਹ ਗੱਲ, ਮੈਂ ਕਹਿੰਦਾ ਹਵਾਈ ਹੋਈ ਗੱਲਾਂ ਹੈ, ਔਨ ਗਰਾਊਂਡ ਸਿਰਫ ਸਾਡੇ ਲੋਕਾਂ ਨੂੰ ਹੜਾਉਣ ਦੀ ਗੱਲਾਂ ਹੋ ਰਹੀਆਂ, ਔਨ ਗਰਾਊਂਡ ਤੇ ਕੁਝ ਨਹੀਂ ਹੁੰਦਾ।